ਭਾਵੇਂ ਕਿੱਡਾ ਵੀ ਕੋਈ ਪਾਪੀ ਬੰਦਾ ਹੋਵੇ, ਜਿਹੜਾ ਮੰਨ ਹੀ ਗਿਆ ਵੀ ਮੈਂ ਗੁਨਾਹਗਾਰ ਹਾਂ, ਤੇ ਜਿਹੜਾ ਮੰਨ ਗਿਆ ਨਾ, ਉਹ ਬਖਸ਼ਿਆ ਜਾਂਦਾ। ਨਾ ਮੰਨਣ ਵਾਲਾ ਨਹੀਂ ਬਖਸ਼ਿਆ ਜਾਂਦਾ। ਨਾ ਮੰਨਣ ਵਾਲੇ ਨੂੰ ਸਜ਼ਾ ਭੁਗਤਦੀ ਹੈ, ਮੰਨਣ ਵਾਲੇ ਨੂੰ ਮਾਫ਼ ਕੀਤਾ ਜਾਂਦਾ ਹੈ, ਮੰਨਣ ਵਾਲਾ ਬਖਸ਼ਿਆ ਜਾਂਦਾ ਹੈ। ਗੁਰੂ ਨਾਨਕ ਦੇ ਘਰ ਗੁਨਾਹ ਮੰਨ ਕੇ ਕੋਈ ਆ ਜਾਏ ਤੇ ਬਖਸ਼ਿਆ ਜਾਏਗਾ, ਭਾਵੇਂ ਕੈਸਾ ਵੀ ਪਾਪੀ ਕੋਈ ਨਾ ਹੋਵੇ। ਚਲੋ, ਅਜੋਕਾ ਸਮਾਂ ਹੈ, ਰਾਜਨੀਤਿਕ ਬੰਦਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਗੁਨਾਹ ਮੰਨਿਆ ਹੈ। ਬੜੀ ਵੱਡੀ ਗੱਲ ਹੈ, ਪੂਰੀ ਦੁਨੀਆ ਦੇ, ਵਰਲਡ ਦੇ ਸਾਹਮਣੇ ਖਲੋ ਕੇ ਗੁਰੂ ਵੱਲ ਮੁਖ ਕਰਕੇ ਆਪਣੇ ਆਪ ਨੂੰ ਗੁਨਾਹਗਾਰ ਮੰਨ ਲੈਣਾ ਬਹੁਤ ਵੱਡੀ ਗੱਲ ਹੈ ਵੀ ਆਪਣਾ ਗੁਨਾਹ ਮੰਨ ਲੈਣਾ। ਨਾ ਮੰਨਣ ਵਾਲਿਆਂ ਨੂੰ ਸਜ਼ਾਵਾਂ ਹੈ, ਨਾ ਮੰਨਣ ਵਾਲਿਆਂ ਨੂੰ ਦੁੱਖ ਹੈ, ਮੰਨਣ ਵਾਲੇ ਨੂੰ ਗੁਰੂ ਬਖਸ਼ਦਾ ਹੈ। ਗੁਰੂ ਬਖਸ਼ਿੰਦ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਮੇਰੇ ਗੁਰੂ ਦਾ ਸੁਭਾਅ ਹੈ। ਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਦੇ ਨੇ। ਕਿੱਡੇ ਕਿੱਡੇ ਪਾਪੀ ਬਖਸ਼ ਦਿੱਤੇ ਮਹਾਰਾਜ ਸਾਹਿਬ ਨੇ। ਤੁਸੀਂ ਇਤਿਹਾਸ ਦੇ ਕਦੇ ਪੰਨੇ ਫਰੋਲ ਕੇ ਵੇਖੋ ਹਾਂ ਕਦੇ। ਚਲੋ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿਆਂ, ਕਿੱਡੇ ਵੱਡੇ ਬਖਸ਼ਿੰਦ ਸੁਭਾਅ ਗੁਰੂ ਸਾਹਿਬ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਸ਼ਹੀਦ ਕੀਤੇ ਔਰੰਗਜ਼ੇਬ ਨੇ। ਗੁਰੂ ਸਾਹਿਬ ਜੀ ਦੇ ਵੱਡੇ ਫਰਜ਼ੰਦਾਂ ਨੂੰ ਚਮਕੌਰ ਦੀ ਗੜ੍ਹੀ ਸ਼ਹੀਦ ਕੀਤਾ, ਅਨੰਦਪੁਰ ਸਾਹਿਬ ਉਜਾੜਿਆ, ਯੁੱਧ ਕੀਤੇ। ਤੇ ਯਾਦ ਰੱਖੋ, ਜੇ ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਨੇ ਜਪਜੀ ਸਾਹਿਬ ਦੇ ਆਰੰਭ ਵਿੱਚ ਹੀ ਕਹਿ ਤਾ ਨਾ ਵੀ ਗੁਰੂ ਨਿਰਵੈਰ ਆ, ਤਾਂ ਸੱਚੀ ਨਿਰਵੈਰ ਆ, ਉਹਦਾ ਵੈਰ ਨਹੀਂ ਕਿਸੇ ਨਾਲ ਵੀ ਹੈਗਾ। ਔਰੰਗਜ਼ੇਬ ਨੇ ਇੰਨਾ ਨੁਕਸਾਨ ਕੀਤਾ ਆ ਗੁਰੂ ਘਰ ਦਾ, ਪਰ ਗੁਰੂ ਗੋਬਿੰਦ ਸਿੰਘ ਔਰੰਗਜ਼ੇਬ ਦੇ ਪੁੱਤ ਦੀ ਫਿਰ ਮਦਦ ਕਰ ਦਿੰਦੇ ਆ। ਬਹਾਦਰ ਸ਼ਾਹ ਆ, ਬਹਾਦਰ ਸ਼ਾਹ ਨੂੰ ਰਾਜ ਦਵਾਇਆ ਮਹਾਰਾਜ ਦਸਵੇਂ ਪਾਤਸ਼ਾਹ ਨੇ, ਔਰੰਗਜ਼ੇਬ ਦਾ ਪੁੱਤ ਆ ਉਹ। ਤੁਸੀਂ ਅੰਦਾਜ਼ਾ ਲਾਓ ਗੁਰੂ ਗੋਬਿੰਦ ਸਿੰਘ ਕਿੱਡੇ ਬਖਸ਼ਿੰਦ ਆ, ਗੁਰੂ ਸਾਹਿਬ ਕਿੱਡੇ ਬਖਸ਼ਿੰਦ ਆ। ਔਰੰਗਜ਼ੇਬ ਇੰਨਾ ਨੁਕਸਾਨ ਕਰਦਾ ਗੁਰੂ ਘਰ ਦਾ ਵੀ ਅੰਤ ਕੋਈ ਨਹੀਂ। ਤੇ ਦਇਆ ਦੇ ਦਾਤੇ ਜਦੋਂ ਦਇਆ ਕਰਨ ਆਉਂਦੇ ਆ ਤੇ ਮਹਾਰਾਜ ਔਰੰਗਜ਼ੇਬ ਦੇ ਪੁੱਤ ਨੂੰ ਵੀ ਬਖਸ਼ ਦਿੰਦੇ ਆ। ਕਿੱਡੀ ਵੱਡੀ ਦਇਆ ਏ। ਕਿਉਂਕਿ ਜੇ ਹੁਣ ਮੰਨ ਲਓ, ਚਲੋ ਦੂਜੀ ਗੱਲ ਮੈਂ ਕਹਿ ਦੇਣਾ, ਹੋਰ ਉਦਾਹਰਨ ਦੇ ਦੇਣਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਸ਼ਾਹਜਹਾਂ ਨੇ ਚਾਰ ਜੰਗਾਂ ਕੀਤੀਆਂ, ਕਿੰਨਾ ਨੁਕਸਾਨ ਕੀਤਾ। ਬੀਬੀ ਵੀਰੋ ਸਾਹਿਬ ਜੀ ਦਾ ਵਿਆਹ ਰੱਖਿਆ ਹੋਇਆ ਏ, ਅੰਮ੍ਰਿਤਸਰ ਦੇ ਵਿੱਚ ਇੰਨੀ ਤਬਾਹੀ ਮਚਾਤੀ ਲਿਆ ਕੇ ਫੌਜ ਨੇ, ਨੁਕਸਾਨ ਹੀ ਨੁਕਸਾਨ ਕਰ ਦਿੱਤਾ ਏ। ਤੇ ਯਾਦ ਰਹਿਓ, ਗੁਰੂ ਹਰ ਰਾਏ ਸਾਹਿਬ ਕੋਲ ਜਦੋਂ ਸ਼ਾਹਜਹਾਂ ਗਿਆ ਸੀ ਨਾ ਕੀਰਤਪੁਰ ਸਾਹਿਬ, ਤੇ ਉਹ ਝੁਕ ਕੇ ਗਿਆ, ਮਾਫੀ ਮੰਗ ਕੇ ਗਿਆ, ਤੇ ਉਹ ਗੁਰੂ ਹਰ ਰਾਏ ਸਾਹਿਬ ਨਿਰਵੈਰ ਗੁਰੂ ਨੇ ਫਿਰ ਬਖਸ਼ ਦਿੱਤਾ।
ਚਾਰ ਜੰਗਾਂ ਕਰਨ ਵਾਲਾ ਸ਼ਾਹਜਹਾਂ, ਗੁਰੂ ਘਰ ਤੇ ਇੰਨੀ ਫੌਜ ਚੜ੍ਹਾਉਣ ਵਾਲਾ, ਸਿੱਖਾਂ ਨੂੰ ਸ਼ਹੀਦ ਕਰਾਉਣ ਵਾਲਾ, ਗੁਰੂ ਦੇ ਘਰ ਨੂੰ ਉਜਾੜ ਦੇਣ ਵਾਲਾ ਸ਼ਾਹਜਹਾਂ ਜਦੋਂ ਗੁਰੂ ਹਰਰਾਏ ਸਾਹਿਬ ਕੋਲ ਆਇਆ ਏ ਤੇ ਮਹਾਰਾਜ ਨੇ ਉਹਦੇ ਇੱਕ ਵੀ ਔਗਣ ਨਹੀਂ ਫਰੋਲੇ। ਸ਼ਾਹਜਹਾਂ ਝੁਕ ਗਿਆ ਤੇ ਮਹਾਰਾਜ ਨੇ ਬਖਸ਼ ਦਿੱਤਾ। ਕਿਉਂਕਿ ਗੁਰੂ ਦਾ ਸੁਭਾਅ ਏ ਵੀ ਜਿਹੜਾ ਝੁਕ ਗਿਆ ਨਾ, ਜਿਹੜਾ ਨਿਵ ਗਿਆ ਏ, ਜਿਹਨੇ ਗੁਨਾਹ ਮੰਨ ਲਏ ਨੇ, ਮਹਾਰਾਜ ਦੇ ਗੁਰੂ ਦਾ ਸੁਭਾਅ ਏ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਭਾਵੇਂ ਕੈਸਾ ਵੀ ਗੁਨਾਹਗਾਰ ਹੋਵੇ, ਕੈਸਾ ਵੀ ਪਾਪੀ ਕਿਉਂ ਨਾ ਹੋਵੇ, ਉਹ ਸ਼ਰਨ ਹੀ ਆ ਕੇ ਝੁਕਦਾ ਏ ਤੇ ਗੁਰੂ ਬਖਸ਼ ਲੈਂਦਾ ਏ। ਕਿੰਨਿਆਂ ਪਾਪੀਆਂ ਨੂੰ ਬਖਸ਼ਿਆ ਮਹਾਰਾਜ ਸਾਹਿਬ ਨੇ। ਦੀਨ ਦੁਨੀ ਦੇ ਰਹਿਬਰ ਦਾ ਸੁਭਾਅ ਏਦਾਂ ਦਾ ਆ। ਅਸੀਂ ਸੰਸਾਰੀ ਮਨੁੱਖ, ਅਸੀਂ ਬੰਦਿਆਂ ਦੀ ਸੋਚਾਂ ਵਾਂਗ ਸੋਚਦੇ ਆਂ, ਗੁਰੂ ਦੀ ਵਿਚਾਰਧਾਰਾ ਵਾਂਗ ਨਹੀਂ ਸੋਚਦੇ। ਗੁਰੂ ਦੀ ਵਡਿਆਈ ਹੈ ਕਿ ਉਹਦੇ ਜਿਹੜਾ ਝੁਕਿਆ ਹੈ ਨਾ, ਮੈਂ ਤੇ ਕਹਿਣਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਗੁਰੂ ਦੇ ਸਨਮੁਖ ਹੋ ਕੇ ਆਪਣੀਆਂ ਗੁਨਾਹ ਮੰਨ ਗਿਆ, ਇਸ ਤੋਂ ਵੱਡੀ ਕੋਈ ਗੱਲ ਹੀ ਨਹੀਂ ਮਗਰ ਰਹਿ ਗਈ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਝੁਕ ਜਾਣਾ, ਸਿੱਖ ਪੰਥ, ਖਾਲਸਾ ਪੰਥ ਦੇ ਅੱਗੇ। ਜੱਸਾ ਸਿੰਘ ਰਾਮਗੜ੍ਹੀਏ ਨੇ ਗਲਤੀ ਕੀਤੀ, ਕਿਤੇ ਭੁੱਲ ਹੋ ਗਈ, ਖਾਲਸਾ ਪੰਥ ਅੱਗੇ ਹੱਥ ਜੋੜ ਕੇ ਖਲੋ ਗਿਆ, ਖਾਲਸਾ ਪੰਥ ਨੇ ਮਾਫ਼ ਕਰਤਾ। ਕਿਤੇ ਇਹ ਬੇਅੰਤ ਉਦਾਹਰਨ ਹੈ, ਪੰਨੇ ਭਰੇ ਪਏ ਨੇ ਇਤਿਹਾਸ ਦੇ, ਕਿਤੇ ਵੇਖੋ ਤਾਂ ਸਹੀ। ਕਿਤੇ ਕਿਤੇ ਕੋਈ ਮੰਨ ਲਓ ਕੁਤਾਹੀਆਂ ਗਲਤੀਆਂ ਹੋਈਆਂ ਤੇ ਖਾਲਸਾ ਪੰਥ ਬੜਾ ਵੱਡਾ ਦਿਆਲੂ, ਗੁਰੂ ਬੜਾ ਵੱਡਾ ਦਿਆਲੂ ਹੈ, ਸ਼ੁਰੂ ਤੋਂ ਸੁਭਾਅ ਰਿਹਾ ਹੈ ਇਹ ਗੁਰੂ ਸਾਹਿਬ। ਹੁਣ ਤੁਸੀਂ ਅਰਦਾਸ ਦੇ ਸ਼ਬਦ ਪੜ੍ਹਦੇ ਜੇ, ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੋ ਚੀਜ਼ਾਂ ਨੇ, ਰਛਿਆ ਵੀ ਤੇ ਰਿਆਇਤ ਵੀ। ਕਿਸੇ ਦੇ ਗੁਨਾਹਾਂ ਨੂੰ ਬਖਸ਼ ਦੇਣ ਦੀ ਰਿਆਇਤ ਕਰ ਦੇਣੀ ਖਾਲਸੇ ਦਾ ਗੁਣ ਆ ਵੀ ਜਾ, ਤੈਨੂੰ ਰਿਆਇਤ ਕੀਤੀ, ਤੈਨੂੰ ਬਖਸ਼ਿਆ, ਤੈਨੂੰ ਮਾਫ਼ ਕੀਤਾ। ਜਿੱਥੇ ਜਿੱਥੇ ਖਾਲਸਾ ਹੋਏਗਾ, ਉੱਥੇ ਉੱਥੇ ਦੁਨੀਆ ਦੀ ਰੱਛਿਆ ਵੀ ਕਰੇਗਾ ਤੇ ਰਿਆਇਤ ਵੀ ਕਰੇਗਾ, ਛੱਡੇਗਾ ਵੀ, ਮਾਫ਼ ਵੀ ਕਰ ਦੇਗਾ। ਚਲੋ ਹੋਰ ਉਦਾਹਰਨ ਦੇ ਦਿਆਂ। ਹਰੀ ਸਿੰਘ ਨਲੂਏ ਨੂੰ ਸ਼ਹੀਦ ਕਰਨ ਵਾਲਾ ਦੋਸਤ ਮੁਹੰਮਦ ਖਾਨ, ਹਰੀ ਸਿੰਘ ਨੂੰ ਸ਼ਹੀਦ ਕਰ ਦੇਣ ਵਾਲੇ ਡੋਗਰਿਆਂ ਨਾਲ ਮਿਲ ਕੇ ਦੋਸਤ ਮੁਹੰਮਦ ਖਾਨ ਬੜਾ ਜ਼ਾਲਮ ਬੰਦਾ ਹੈ, ਪਰ ਜੰਗ ਦੇ ਮੈਦਾਨ ਵਿੱਚ ਦੋਸਤ ਮੁਹੰਮਦ ਖਾਨ ਦੇ ਦੋ ਪੁੱਤਰ ਸ਼ੇਰੇ ਪੰਜਾਬ ਦੇ ਸਾਹਮਣੇ ਆ ਜਾਂਦੇ ਆ। ਸਿੱਖ ਫੜ ਕੇ ਲੈ ਕੇ ਆ ਗਏ। ਕਹਿੰਦੇ ਸ਼ੇਰੇ ਪੰਜਾਬ ਦੀਆਂ ਅੱਖਾਂ 'ਚ ਖੂਨ ਵਹਿੰਦਾ ਸੀ, ਯੁੱਧ ਲੜ ਰਿਹਾ ਸੀ, ਤਲਵਾਰ ਦੇ ਵਿੱਚੋਂ ਖੂਨ ਦੀਆਂ ਧਾਰਾਂ ਚੋਂਦੀਆਂ ਪਈਆਂ ਸੀ, ਵੈਰੀ ਵੱਢੀ ਤੁਰਿਆ ਜਾ ਰਿਹਾ ਸੀ। ਇੱਕੋ ਦਮ ਖਾਲਸੇ ਨੇ ਦੋਸਤ ਮੁਹੰਮਦ ਖਾਨ ਦੇ ਦੋਵੇਂ ਪੁੱਤ ਸਾਹਮਣੇ ਕਰਤੇ, "ਖਾਲਸਾ ਜੀ, ਸ਼ੇਰੇ ਪੰਜਾਬ ਜੀ, ਇੱਕੋ ਵਾਰ ਕਰੋ, ਦੋਵਾਂ ਦੇ ਸਿਰ ਉਡਾ ਦਿਓ।" ਪੁੱਛਦਾ, "ਕੌਣ ਹੈ?" ਕਹਿੰਦਾ, "ਦੋਸਤ ਮੁਹੰਮਦ ਖਾਨ ਦੇ ਪੁੱਤ ਹੈ।"
ਉਹ ਕਹਿੰਦਾ, ਛੱਡ ਦਿਓ ਉਹਨਾਂ ਨੂੰ। ਕਿਉਂ? ਕਹਿੰਦਾ, ਤੁਸੀਂ ਫੜਿਆ ਹੋਇਆ ਏ, ਸ਼ਰਨ ਆਏ। ਉਹ ਡਰੇ ਹੋਏ ਸਨ, ਝੁਕੇ ਹੋਏ ਸਨ, ਡਰੇ ਸਹਿਮੇ ਹੋਏ ਸੀਗੇ, ਸਹਿਮੇ ਹੋਏ, ਡਰੇ ਹੋਏ ਨਾ। ਤੇ ਜਦੋਂ ਸ਼ੇਰੇ ਪੰਜਾਬ ਨੇ ਅੱਖਾਂ ਭਰ ਕੇ ਉਹਨਾਂ ਵੱਲ ਵੇਖਿਆ ਤੇ ਕੰਬ ਗਏ, ਡਰ ਗਏ ਵੀ ਇਹਦਾ ਇੱਕੋ ਵਾਰ ਹੀ ਹੋਣਾ ਤੇ ਦੋਵੇਂ ਗਰਦਨਾਂ ਉੱਡ ਜਾਣੀਆਂ ਸਾਡੀਆਂ। ਉਹਨਾਂ ਦੇ ਡਰੇ ਹੋਏ ਚਿਹਰਿਆਂ ਨੂੰ ਸ਼ੇਰੇ ਪੰਜਾਬ ਨੇ ਵੇਖ ਕੇ ਕਹਿੰਦਾ, ਜਾਓ, ਮਾਫ਼ ਕੀਤਾ ਤੁਹਾਨੂੰ। ਕਮਾਲ ਦੇ ਇਤਿਹਾਸ ਦੇ ਪੰਨੇ ਨੇ ਸਾਡੇ। ਗੁਰੂ ਖਾਲਸਾ ਬੜਾ ਵੱਡਾ ਆ, ਖਾਲਸੇ ਦਾ ਦਿਲ ਬੜਾ ਵੱਡਾ ਏ। ਵੇਖੋ, ਕਮਾਲ ਦੀਆਂ ਗੱਲਾਂ ਨੇ ਨਾ। ਵੱਡੇ ਵੱਡੇ ਘੱਲੂਘਾਰੇ ਹੋਏ, ਛੋਟਾ ਘੱਲੂਘਾਰਾ ਹੋਇਆ, ਵੱਡੇ ਘੱਲੂਘਾਰਾ ਹੋਇਆ। ਖਾਲਸਾਈ ਕੌਮ ਘੱਲੂਘਾਰਿਆਂ 'ਚ ਜੂਝਦੀ ਰਹੀ ਆ, ਪਰ ਜਦੋਂ ਦੁਸ਼ਮਣ 'ਚ ਆਉਂਦਾ ਤੇ ਫਿਰ ਮਦਦ ਕਰ ਦਿੰਦੇ ਨੇ, ਜੇ ਕੋਈ ਸ਼ਰਨ ਆ ਗਿਆ ਫਿਰ ਮਦਦ ਕਰ ਦਿੰਦੇ ਆ। ਇਦਾਂ ਦੇ ਵੀ ਹੈਗੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦਾ, ਜਿਹੜਾ ਗੁਨਾਹ ਮੰਨ ਕੇ ਸ਼ਰਨ ਆਇਆ ਨਾ, ਉਹਦੀ ਅਰਦਾਸ ਗੁਰੂ ਸੁਣਦਾ ਏ। ਉਹਨੂੰ ਫਿਰ ਬਾਅਦ ਚ ਕੋਈ ਦੁਨੀਆ ਭਾਵੇਂ ਲੱਖ ਮਾੜਾ ਕਹੀ ਜਾਵੇ, ਮਾੜਾ ਭੰਡੀ ਜਾਵੇ, ਉਹਨੂੰ ਜਿੰਨਾ ਨਿੰਦੀ ਜਾਣਾ, ਉਹਦੇ ਓਨੇ ਗੁਨਾਹ ਮਾਫ਼ ਹੁੰਦੇ ਜਾਣੇ। ਮਹਾਰਾਜ ਨੇ ਕਹਿਣਾ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ, ਨਿੰਦਕ ਹਮਰੇ ਕਪਰੇ ਧੋਈ। ਪਾਤਸ਼ਾਹ ਕਹਿੰਦਾ, ਹੁਣ ਜਿਹੜਾ ਗੁਰੂ ਅੱਗੇ ਮੰਨ ਗਿਆ, ਮਹਾਰਾਜ ਮੈਂ ਗੁਨਾਹਗਾਰ ਆਂ, ਤੇ ਉਹਨੂੰ ਫਿਰ ਦੁਨੀਆ ਮਾੜੀ ਆਖੀ ਜਾਵੇ, ਤੂੰ ਮਾੜਾ, ਤੂੰ ਭੈੜਾ, ਤੂੰ ਗੁਨਾਹਗਾਰ ਆਖੀ, ਉਹ ਕਹਿੰਦਾ, ਤੁਹਾਡਾ ਧੰਨਵਾਦ। ਕਿਉਂ? ਕਿਉਂਕਿ ਉਹਦੇ ਗੁਨਾਹ ਧੁਪ ਰਹੇ ਨੇ, ਉਹਦੇ ਪਾਪ ਧੁਪ ਰਹੇ ਨੇ, ਉਹ ਕਿਉਂਕਿ ਉਹ ਮੰਨ ਰਿਹਾ ਹੈ ਮੈਂ ਗੁਨਾਹਗਾਰ ਆਂ। ਮੰਨਣ ਵਾਲੇ ਨੇ ਜਦੋਂ ਮੰਨ ਹੀ ਲਿਆ ਹੈ ਤੇ ਫਿਰ ਸਜ਼ਾਵਾਂ ਫਾਂਸੀ ਥੋੜ੍ਹਾ ਹੁੰਦੀ। ਨਾ ਮੰਨਣ ਵਾਲਾ ਆਕੜੇ ਅੜਜੇ, ਫਿਰ ਸਜ਼ਾਵਾਂ ਸਖਤ ਹੁੰਦੀਆਂ ਨੇ।